ਮੋਹਾਲੀ ਦਾ ਉਨੱਤੀ ਸਾਲ ਦਾ ਉਹ ਨੌਜਵਾਨ ਜਿਹੜਾ ਬਿਜਲੀ ਬੋਰਡ ਦੇ ਵਿੱਚ ਠੇਕੇ ਤੇ ਲਾਈਨਮੈਨ ਦਾ ਕੰਮ ਕਰਦਾ ਸੀ, ਅਜਿਹਾ ਹਾਦਸਾ ਵਾਪਰਿਆ ਕਿ ਉਹਦੀਆਂ ਦੋਵੇਂ ਬਾਹਾਂ ਕੱਟਣੀਆਂ ਪਈਆਂ। ਤੇ ਕਰੀਬ ਇੱਕ ਸਾਲ ਹੋਣ ਵਾਲਾ ਉਹ ਪੈਨਸ਼ਨ ਲਈ ਹੁਣ ਅਫਸਰਾਂ ਦੇ ਹਾੜੇ ਕੱਢ ਰਿਹਾ, ਤਰਲੇ ਮਾਰ ਰਿਹਾ, ਪੈਨਸ਼ਨ ਹਾਲੇ ਨਹੀਂ ਲੱਗੀ। ਇਕਲੌਤਾ ਪੁੱਤ, ਮਾਂ ਦੀ ਵੀ ਜ਼ਿੰਮੇਵਾਰੀ, ਤੇ ਹੁਣ ਉਹ ਖੁਦ ਆਪਣੇ ਆਪ ਨੂੰ ਬੋਝ ਮੰਨ ਰਿਹਾ ਤੇ ਮਹਿਕਮਾ ਚੁੱਪ ਆ। ਤੇ ਜਿਨ੍ਹਾਂ ਪੈਨਸ਼ਨ ਲਾਉਣੀ ਆ ਅਧਿਕਾਰੀ, ਉਹਨਾਂ ਨੇ ਉਸ ਨੌਜਵਾਨ ਨੂੰ ਫਾਈਲਾਂ ਦੇ ਚੱਕਰ ਦੇ ਵਿੱਚ ਅਜਿਹਾ ਘੁਮਾਇਆ ਕਿ ਉਹ ਹੁਣ ਪਲ ਪਲ ਦੀ ਔਖੀ ਜ਼ਿੰਦਗੀ ਕੱਟਣ ਲਈ ਮਜਬੂਰ ਹੋ ਚੁੱਕਾ। ਗੱਲ ਮੋਹਾਲੀ ਦਾ ਨੌਜਵਾਨ ਸਤਨਾਮ ਸਿੰਘ, ਜਿਹਦੀ ਉਮਰ ਉਨੱਤੀ ਸਾਲ ਆ ਤੇ ਉਹ ਦੋਵੇਂ ਬਾਹਾਂ ਉਹਦੀਆਂ ਕਰੰਟ ਲੱਗਣ ਦੇ ਨਾਲ ਕੱਟੀਆਂ ਗਈਆਂ ਸੀ। ਕਰੰਟ ਵੀ ਉਦੋਂ ਲੱਗਾ ਜਦੋਂ ਇਲਾਕੇ ਦੇ ਵਿੱਚ ਬਿਜਲੀ ਖਰਾਬ ਸੀ। ਬਿਜਲੀ ਰਿਪੇਅਰ ਕਰਨ ਵਾਸਤੇ ਉਹਨੇ ਆਪਣੀ ਡਿਊਟੀ ਸਮਝੀ, ਬਿਜਲੀ ਦੇ ਖੰਭੇ ਤੇ ਚੜ੍ਹ ਕੇ ਬਿਜਲੀ ਠੀਕ ਕਰ ਦਿੰਦਾ, ਲੇਕਿਨ ਜਦੋਂ ਹੇਠਾਂ ਉਤਰਨ ਲੱਗਿਆ ਤੇ ਅਚਾਨਕ ਕਰੰਟ ਲੱਗ ਜਾਂਦਾ ਤੇ ਫਿਰ ਉਹ ਐਡੀ ਜ਼ੋਰ ਦੀ ਡਿੱਗਦਾ ਕਿ ਉਹ ਬੇਹੋਸ਼ ਹੋ ਜਾਂਦਾ। ਕਰੰਟ ਵੀ ਲੱਗਾ, ਹਸਪਤਾਲ ਲੈ ਕੇ ਜਾਂਦੇ ਨੇ, ਉੱਥੇ ਜਦੋਂ ਉਹਨੂੰ ਹੋਸ਼ ਆਉਂਦੀ ਆ ਤੇ ਉਹਦੀ ਇੱਕ ਬਾਂਹ ਕੱਟੀ ਹੁੰਦੀ ਆ। ਫਿਰ ਹੋਰ ਗੰਭੀਰ ਸਥਿਤੀ ਬਣ ਜਾਂਦੀ ਆ, ਫਿਰ ਉਹਨੂੰ ਪੀਜੀਆਈ ਰੈਫਰ ਕੀਤਾ ਜਾਂਦਾ ਤੇ ਉੱਥੇ ਵੀ ਡਾਕਟਰ ਨੇ ਕਿਹਾ ਕਿ ਹੁਣ ਦੂਜੀ ਬਾਂਹ ਵੀ ਕੱਟਣੀ ਪੈਣੀ ਹੈ। ਇਹ ਕਹਾਣੀ ਦੁੱਖ ਭਰੀ ਆ ਸਤਨਾਮ ਸਿੰਘ ਦੀ। ਚਾਹੇ ਉਹਦੇ ਹੌਸਲੇ ਬੁਲੰਦ ਆ, ਲੇਕਿਨ ਮਹਿਕਮੇ ਨੇ ਜਾਂ ਜਿਨ੍ਹਾਂ ਨੇ ਪੈਨਸ਼ਨ ਲਾਉਣੀ ਆ ਉਹਨਾਂ ਅਧਿਕਾਰੀਆਂ ਨੂੰ ਕੋਈ ਤਰਸ ਨਹੀਂ ਆਇਆ। ਗੱਲ ਇਹ ਹੈ ਕਿ ਇੱਕ ਘਟਨਾ ਵਾਪਰਦੀ ਹੈ ਅਗਸਤ ਵੀਹ ਸੌ ਚੌਵੀ ਨੂੰ ਮੋਹਾਲੀ ਦੇ ਫੇਸ ਅੱਠ ਵਿਖੇ ਸਤਨਾਮ ਸਿੰਘ, ਜੋ ਬਿਜਲੀ ਬੋਰਡ ਦੇ ਵਿੱਚ ਬਤੌਰ ਕੱਚੇ ਮੁਲਾਜ਼ਮ ਦੇ ਤੌਰ ਤੇ ਕੰਮ ਕਰ ਰਿਹਾ ਸੀ, ਲਾਈਨਮੈਨ ਦੇ ਤੌਰ ਤੇ ਕੰਮ ਕਰ ਰਿਹਾ ਸੀ, ਤੇ ਉਹ ਸਤਨਾਮ ਸਿੰਘ ਕਿਉਂਕਿ ਲੋਕਾਂ ਦੀਆਂ ਸ਼ਿਕਾਇਤਾਂ ਸੀ, ਬਿਜਲੀ ਰਿਪੇਅਰ ਕਰਨ ਵਾਸਤੇ ਮਹਿਕਮੇ ਦੇ ਲਾਈਨਮੈਨ ਜਾਂ ਜੇਈ ਨੂੰ ਮੌਕੇ ਤੇ ਜਾਣਾ ਪੈਂਦਾ, ਤੇ Punjab State Power Corporation Limited ਦੇ ਵਿੱਚ ਉਹ ਠੇਕੇ ਤੇ ਕੰਮ ਕਰ ਰਿਹਾ ਸੀ ਬਤੌਰ ਲਾਈਨਮੈਨ। ਤੇ ਅਠਾਈ ਅਗਸਤ ਵੀਹ ਸੌ ਚੌਵੀ ਦੀ ਗੱਲ ਆ, ਜਦੋਂ ਉਹ ਉੱਥੇ ਬਿਜਲੀ ਫੇਸ ਅੱਠ ਦੇ ਵਿੱਚ ਖੰਭੇ ਤੇ ਚੜ੍ਹ ਕੇ ਬਿਜਲੀ ਸਹੀ ਕਰ ਦਿੰਦਾ, ਕਿਉਂਕਿ ਲੋਕਾਂ ਦੀਆਂ ਸ਼ਿਕਾਇਤਾਂ ਬਿਜਲੀ ਨਹੀਂ ਆ ਰਹੀ ਜਾਂ ਬਿਜਲੀ ਦੇ ਵਿੱਚ ਤਕਨੀਕੀ ਨੁਕਸ ਹੋਣਾ ਜਾਂ ਤਾਰਾਂ ਢਿੱਲੀਆਂ ਹੋਣਗੀਆਂ। ਉਹ ਜਦੋਂ ਸਭ ਕੁਝ ਠੀਕ ਕਰਕੇ ਹੇਠਾਂ ਉਤਰਨ ਲੱਗਿਆ ਤੇ ਅਚਾਨਕ ਉਹਨੂੰ ਦੂਜੀ ਤਾਰ ਜਿਹੜੀ ਆ ਉੱਥੋਂ ਜਿਹੜੀ ਆ ਕਰੰਟ ਲੱਗ ਜਾਂਦਾ। ਕਰੰਟ ਇੰਨੀ ਜ਼ਬਰਦਸਤ ਲੱਗਦਾ ਕਿਉਂਕਿ ਪਾਵਰ ਉੱਥੇ ਦੂਜੀ ਤਾਰ ਦੇ ਵਿੱਚ ਆ ਰਹੀ ਹੋਊਗੀ ਤੇ ਉਹ ਉੱਪਰੋਂ ਹੀ ਐਡੀ ਜ਼ੋਰ ਦੀ ਡਿੱਗਦਾ, ਕਰੰਟ ਸਰੀਰ ਦੇ ਵਿੱਚ ਪੂਰਾ ਹੁੰਦਾ। ਮੌਕੇ ਤੇ ਜਿਹੜੇ ਸਾਥੀ ਸੀ ਉਹ ਚੁੱਕ ਕੇ ਸਤਨਾਮ ਸਿੰਘ ਨੂੰ ਹਸਪਤਾਲ ਲੈ ਜਾਂਦੇ ਨੇ। ਜਦੋਂ ਹਸਪਤਾਲ ਦੇ ਵਿੱਚ ਇਲਾਜ ਚੱਲਦਾ ਹੈ ਤਾਂ ਜਦੋਂ ਉਹਨੂੰ ਕੁਝ ਦਿਨਾਂ ਬਾਅਦ ਹੋਸ਼ ਆਉਂਦੀ ਆ ਤੇ ਉਹ ਦੇਖਦਾ ਕਿ ਉਹਦੀ ਬਾਂਹ ਕੱਟੀ ਹੋਈ ਸੀ।
ਫਿਰ ਸਥਿਤੀ ਬਿਲਕੁਲ ਸਹੀ ਨਹੀਂ ਹੋਈ, ਸਿਹਤ ਹੋਰ ਵਿਗੜਦੀ ਗਈ ਤੇ ਉਸ ਤੋਂ ਬਾਅਦ ਮੋਹਾਲੀ ਦੇ ਇੱਕ ਹਸਪਤਾਲ ਨੇ ਉਸ ਨੂੰ ਰੈਫਰ ਚੰਡੀਗੜ੍ਹ ਪੀਜੀਆਈ ਵਿਖੇ ਕਰ ਦਿੱਤਾ। ਪੀਜੀਆਈ ਦੇ ਡਾਕਟਰਾਂ ਵੱਲੋਂ ਵੀ ਉਹਦਾ ਇਲਾਜ ਕੀਤਾ ਜਾਂਦਾ, ਲੇਕਿਨ ਅਖੀਰ ਪੀਜੀਆਈ ਦੇ ਡਾਕਟਰਾਂ ਨੇ ਕਿਹਾ ਕਿ ਹੁਣ ਇਹਦੀ ਦੂਜੀ ਬਾਂਹ ਵੀ ਕੱਟਣੀ ਪੈਣੀ ਆ ਤੇ ਸਤਨਾਮ ਸਿੰਘ ਦੀ ਦੋਵੇਂ ਬਾਹਾਂ ਕਰੰਟ ਕਰਕੇ ਕੱਟਣੀਆਂ ਪਈਆਂ ਨੇ। ਹੁਣ ਸਤਨਾਮ ਸਿੰਘ ਕਹਿ ਰਿਹਾ ਕਿ ਮੇਰੀ ਜਿਹੜੀ ਪੂਰੀ ਜਿਹੜੀ ਜ਼ਿੰਦਗੀ ਆ ਉਹ ਰੁਕ ਰੁਕ ਗਈ ਆ, ਜ਼ਿੰਦਗੀ ਖਲੋ ਗਈ ਆ, ਕਿਉਂਕਿ ਬਾਹਾਂ ਤੋਂ ਬਗੈਰ ਕੁਝ ਵੀ ਨਹੀਂ ਆ। ਔਰ ਸਭ ਤੋਂ ਵੱਡੀ ਗੱਲ ਕਿ ਉਹ ਹੁਣ ਕੰਮ ਕਰਨ ਜੋਗਾ ਵੀ ਨਹੀਂ ਆ, ਕੁਝ ਵੀ ਕੰਮ ਨਹੀਂ ਕਰ ਸਕਦਾ, ਕਿਉਂਕਿ ਹੱਥੀਂ ਕੰਮ ਕਰਨਾ ਹੁੰਦਾ, ਦੋਵੇਂ ਬਾਹਾਂ ਨਹੀਂ ਆ, ਇਸ ਕਰਕੇ ਉਹ ਆਪਣੇ ਆਪ ਨੂੰ ਬੋਝ ਹੀ ਸਮਝ ਰਿਹਾ। ਲੇਕਿਨ ਸਭ ਤੋਂ ਵੱਡੀ ਗੱਲ ਕਿ ਉਹਦਾ ਹੌਸਲਾ ਇਸ ਕਰਕੇ ਕਿ ਸਿਰ ਤੇ ਮਾਵਾਂ, ਲੇਕਿਨ ਮਾਂ ਵੀ ਸਤਨਾਮ ਸਿੰਘ ਦੇ ਕਰਕੇ ਹੀ ਇਹਨਾਂ ਦਾ ਘਰ ਚੱਲ ਰਿਹਾ ਸੀ, ਮਤਲਬ ਘਰ ਦਾ ਗੁਜ਼ਾਰਾ ਚੱਲ ਰਿਹਾ ਸੀ। ਬਜ਼ੁਰਗ ਮਾਂ ਦੀ ਜਿਹੜੀ ਆ ਸੇਵਾ ਸੰਭਾਲ ਸਤਨਾਮ ਸਿੰਘ ਹੀ ਕਰ ਰਿਹਾ ਸੀ ਔਰ ਘਰ ਦੇ ਵਿੱਚ ਦੋਨੇ ਮਾਂ ਪੁੱਤ ਰਹਿੰਦੇ ਹੈਗੇ ਨੇ ਤੇ ਉਹ ਆਪਣੀ ਮਾਂ ਦੀ ਮਦਦ ਕਰਦਾ ਸੀ। ਘਰ ਦਾ ਖਰਚਾ ਚੱਲ ਰਿਹਾ ਸੀ, ਕਿਉਂਕਿ ਜਿੰਨੀ ਵੀ ਕੱਚੇ ਮੁਲਾਜ਼ਮ ਨੂੰ ਤਨਖਾਹ ਮਿਲਦੀ ਉਹਦੇ ਨਾਲ ਉਹਦਾ ਘਰ ਦਾ ਗੁਜ਼ਾਰਾ ਹੋ ਰਿਹਾ ਸੀ। ਲੇਕਿਨ ਹੁਣ ਉਹ ਆਪਣੀ ਮਾਂ ਤੇ ਹੀ ਨਿਰਭਰ ਹੋ ਗਿਆ, ਮਾਂ ਜਿਹੜੀ ਖੁਦ ਬਜ਼ੁਰਗ ਅਵਸਥਾ ਦੇ ਵਿੱਚ ਹੈ। ਹੁਣ ਸਤਨਾਮ ਸਿੰਘ ਦੱਸਦਾ ਕਿ ਮੈਂ ਆਪਣੇ ਆਪ ਨੂੰ ਬੋਝ ਦੱਸ ਰਿਹਾ। ਜਦੋਂ ਇਹ ਗੱਲਾਂ ਕਰਦਾ ਤੇ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ। ਇੰਡੀਅਨ ਐਕਸਪ੍ਰੈਸ ਦੇ ਮੋਹਾਲੀ ਤੋਂ ਪੱਤਰਕਾਰ ਜਸਬੀਰ ਮੱਲੀ ਦੀ ਖਬਰ ਹੈ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜਸਬੀਰ ਮੱਲੀ ਹੋਣਾਂ ਨੇ ਫਿਰ ਇਸ ਮਸਲੇ ਦੇ ਵਿੱਚ ਸਤਨਾਮ ਸਿੰਘ ਦੇ ਨਾਲ ਗੱਲਬਾਤ ਕੀਤੀ, ਸਤਨਾਮ ਦਾ ਸਾਰਾ ਦਰਦ ਸੁਣਿਆ, ਦੁੱਖ ਸੁਣਿਆ ਤੇ ਫਿਰ ਇਹ ਖਬਰ ਦੇ ਰੂਪ ਦੇ ਵਿੱਚ ਪ੍ਰਕਾਸ਼ਿਤ ਹੋਈ ਆ, ਜਿਹੜੀ ਇੱਕ ਸਿਸਟਮ ਨੂੰ ਲਾਹਨਤਾਂ ਵੀ ਪਾਉਂਦੀ ਆ, ਕਿਉਂ ਕਿ ਹੁਣ ਤੱਕ ਉਹਦੀ ਪੈਨਸ਼ਨ ਹੀ ਨਹੀਂ ਲੱਗੀ। ਇਹ ਖਬਰ ਅਸੀਂ ਵੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਘੱਟੋ ਘੱਟ ਜਿਹੜਾ ਸੰਬੰਧਿਤ ਮਹਿਕਮਾ ਵਾ ਉਹਨੂੰ ਤੇ ਕੁਝ ਸ਼ਰਮ ਆਵੇ ਸਤਨਾਮ ਸਿੰਘ ਦੀਆਂ ਤਸਵੀਰਾਂ ਦੇਖ ਕੇ ਕਿ ਉਹਦੀਆਂ ਦੋਵੇਂ ਬਾਹਾਂ ਕੱਟੀਆਂ ਹੋਈਆਂ ਨੇ। ਉਨੱਤੀ ਸਾਲ ਦਾ ਸਤਨਾਮ ਸਿੰਘ ਨੂੰ ਉਮੀਦ ਸੀ ਕਿ ਉਹਨੇ ਜਿੰਨਾ ਵੀ ਕੰਮ ਕੀਤਾ ਹੈਗਾ, ਜਿਹੜੀ ਵੀ ਉਹਦੀ ਪੈਨਸ਼ਨ ਤਨਖਾਹ ਦੇ ਵਿੱਚੋਂ ਫੰਡ ਕੱਟਿਆ ਜਾਂਦਾ ਸੀ, ਉਸ ਦੇ ਰੂਪ ਦੇ ਵਿੱਚ ਉਹਨੂੰ ਜ਼ਰੂਰ ਚੌਦਾਂ ਹਜ਼ਾਰ ਰੁਪਈਆ ਪਰ ਮਹੀਨਾ ਪੈਨਸ਼ਨ ਮਿਲੇਗੀ, ਜਿਸ ਕਰਕੇ ਥੋੜ੍ਹਾ ਬਹੁਤਾ ਉਹਨਾਂ ਦੇ ਘਰ ਦਾ ਗੁਜ਼ਾਰਾ ਚੱਲ ਜੂਗਾ, ਲੂਣ ਸੌਦਾ ਚੱਲ ਜੂਗਾ, ਰੋਟੀ ਇੱਕ ਟਾਈਮ ਦੀ ਦੋ ਟਾਈਮ ਦੀ ਖਾ ਸਕਣਗੇ, ਕਿਉਂਕਿ ਮਾਂ ਪੁੱਤ ਹੀ ਆ। ਚੌਦਾਂ ਹਜ਼ਾਰ ਰੁਪਈਆ ਹਾਲਾਂਕਿ ਅੱਜ ਦੀ ਮਹਿੰਗਾਈ ਦੇ ਯੁੱਗ ਦੇ ਵਿੱਚ ਕੁਝ ਮਾਇਨੇ ਨਹੀਂ ਰੱਖਦਾ, ਲੇਕਿਨ ਫਿਰ ਵੀ ਜਿਨ੍ਹਾਂ ਕੋਲ ਤਨਖਾਹ ਜਾਂ ਪੈਨਸ਼ਨ ਨਹੀਂ ਦਿਹਾੜੀ ਹੁੰਦੀ, ਉਹਨਾਂ ਵਾਸਤੇ, ਖਾਸ ਕਰਕੇ ਸਤਨਾਮ ਸਿੰਘ ਵਾਸਤੇ ਇਹ ਚੌਦਾਂ ਹਜ਼ਾਰ ਰੁਪਈਏ ਹੀ ਵੀ ਉਹਦੇ ਵਾਸਤੇ ਬਥੇਰੇ ਨੇ, ਉਹ ਮਹਿਸੂਸ ਕਰਦਾ, ਕਿਉਂਕਿ ਉਹ ਹੁਣ ਕੰਮ ਤੇ ਕੋਈ ਕਰ ਨਹੀਂ ਸਕਦਾ। ਲੇਕਿਨ ਇਹ ਪੈਨਸ਼ਨ ਲੱਗਣੀ ਸੀ ਜਿਹੜੀ ਆ ਇੰਪਲਾਈਜ਼ ਸਟੇਟ ਇੰਸ਼ੋਰੈਂਸ ਕਾਰਪੋਰੇਸ਼ਨ, ਜਿਹਨੂੰ ਈ ਐਸ ਆਈ ਸੀ ਕਹਿੰਦੇ ਨੇ, ਉੱਥੇ ਚੌਦਾਂ ਹਜ਼ਾਰ ਪੈਨਸ਼ਨ ਮਿਲੀ ਸੀ। ਇਹ ਬੈਨੀਫਿਟ ਜਿਹੜੇ ਡਿਸਏਬਲਡ ਵਰਕਰਜ਼ ਨੇ, ਪਰ ਉਹਨਾਂ ਨੂੰ ਮਿਲੀ। ਕਰੀਬ ਦਸ ਮਹੀਨੇ ਹੋਣ ਵਾਲੇ ਨੇ, ਹਾਲੇ ਤੱਕ ਉਹਦੀਆਂ ਜਿਹੜੀਆਂ ਵਾ ਪੈਨਸ਼ਨ ਨਹੀਂ ਲੱਗੀ। ਫਾਈਲਾਂ ਦਫ਼ਤਰਾਂ ਦੇ ਵਿੱਚ ਅਫਸਰਾਂ ਦੇ ਟੇਬਲਾਂ ਤੇ ਪਈਆਂ ਹੋਈਆਂ ਨੇ, ਜਾਂ ਇੱਕ ਦਫ਼ਤਰ ਤੋਂ ਦੂਜੇ ਦਫ਼ਤਰ, ਇੱਕ ਟੇਬਲ ਤੋਂ ਦੂਜੇ ਟੇਬਲ, ਇੱਕ ਅਫਸਰ ਕੋਲ ਦੂਜੇ ਅਫਸਰ ਤੱਕ ਫਾਈਲ ਪਿਛਲੇ ਦਸ ਮਹੀਨਿਆਂ ਤੋਂ ਇੱਦਾਂ ਹੀ ਦਫ਼ਤਰਾਂ ਦੇ ਵਿੱਚ ਜਿਹੜੀ ਆ, ਜਿਵੇਂ ਸਤਨਾਮ ਸਿੰਘ ਧੱਕੇ ਖਾ ਰਿਹਾ, ਉਵੇਂ ਫਾਈਲਾਂ ਦੇ ਵੀ ਚੱਕਰ ਲੱਗ ਰਹੇ ਨੇ। ਹਾਲਾਂਕਿ ਉਹਨੂੰ ਪੂਰੀ ਉਮੀਦ ਸੀ ਕਿ ਮੇਰੀ ਪੈਨਸ਼ਨ ਛੇਤੀ ਲੱਗ ਜੂਗੀ, ਪਰ ਹਾਲੇ ਤੱਕ ਜਿਹੜਾ ਵਾ ਪੇਪਰ ਵਰਕ ਹੀ ਕੰਪਲੀਟ ਨਹੀਂ ਕੀਤਾ। ਰੋਜ਼ ਕੋਈ ਨਾ ਕੋਈ ਸਤਨਾਮ ਸਿੰਘ ਮੁਤਾਬਕ ਜਿਹੜੇ ਨੇ ਤਰੁੱਟੀਆਂ ਕੱਢੀਆਂ ਜਾ ਰਹੀਆਂ ਤੇ ਉਹ ਹਾਲੇ ਤੱਕ ਇੱਦਾਂ ਹੀ ਦਫ਼ਤਰਾਂ ਦੇ ਤੇ ਅਫਸਰਾਂ ਦੇ ਚੱਕਰ ਖਾ ਖਾ ਕੇ ਰੁਲ ਰਿਹਾ ਹੈਗਾ, ਮਤਲਬ ਤਰਲੇ ਮਿੰਨਤਾਂ ਕਰ ਰਿਹਾ ਹੈਗਾ, ਹਾੜੇ ਕੱਢ ਰਿਹਾ, ਲੇਕਿਨ ਹਾਲੇ ਤੱਕ ਪੈਨਸ਼ਨ ਨਹੀਂ ਲੱਗੀ। ਉਹ ਕਹਿ ਰਿਹਾ ਹੁਣ ਕਿ ਮੈਂ ਫਾਈਲਾਂ ਦੇ ਚੱਕਰ ਦੇ ਵਿੱਚ ਜਾਂ ਫਾਈਲਾਂ ਦੇ ਜਾਲ ਦੇ ਵਿੱਚ ਖੁਦ ਬੁਰੀ ਤਰ੍ਹਾਂ ਝੁਕ ਗਿਆ ਵਾਂ ਤੇ ਮੈਂ ਹੁਣ ਆਪਣੇ ਆਪ ਜਿੱਥੇ ਇੱਕ ਬੋਝ ਆ, ਉੱਥੇ ਆਪਣੇ ਮਾਂ ਵਾਸਤੇ ਵੀ ਬੋਝ ਬਣ ਚੁੱਕਾ, ਕਿਉਂਕਿ ਹਾਲੇ ਤੱਕ ਪੈਨਸ਼ਨ ਨਹੀਂ ਲੱਗੀ। ਸਤਨਾਮ ਸਿੰਘ ਇਹ ਵੀ ਦੱਸਦੇ ਨੇ ਕਿ ਉਹਨਾਂ ਨੂੰ ਮੈਡੀਕਲ ਐਗਜ਼ਾਮੀਨੇਸ਼ਨ ਸਭ ਕੁਝ ਹੋ ਗਿਆ, ਸਾਰਾ ਕੁਝ ਕਾਗਜ਼ ਪੱਤਰ ਦੇ ਦਿੱਤੇ ਗਏ ਨੇ। ਉਸ ਨੂੰ ਉਮੀਦ ਸੀ ਕਿ ਹਫਤੇ ਦੇ ਵਿੱਚ ਜਿਹੜੀ ਆ ਉਹਦੀ ਪੈਨਸ਼ਨ ਲੱਗ ਜਾਊਗੀ, ਲੇਕਿਨ ਦਸ ਮਹੀਨੇ ਹੋ ਚੁੱਕੇ ਨੇ। ਉਹ ਅਫਸਰਾਂ ਦੇ ਤਰਲੇ ਕੱਢ ਕੱਢ ਕੇ ਥੱਕ ਚੁੱਕਾ, ਅੱਕ ਚੁੱਕਾ। ਅਫਸਰਾਂ ਦੇ ਗੇੜੇ, ਦਫ਼ਤਰਾਂ ਦੇ ਗੇੜੇ ਮਾਰ ਮਾਰ ਕੇ ਉਹਦੀਆਂ ਜਿਹੜੇ ਨੇ ਹੋਰ ਉਹਨੂੰ ਰਵਾਇਆ ਜਾ ਰਿਹਾ ਹੈਗਾ ਤੇ ਇੱਕ ਅੰਗਹੀਨ, ਇੱਕ ਪੀੜਤ ਦੇ ਨਾਲ ਹੋਰ ਧੱਕਾ ਕੀਤਾ ਜਾ ਰਿਹਾ। ਹੁਣ ਸਭ ਤੋਂ ਵੱਡੀ ਕਿ ਰੂਲ ਕੀ ਕਹਿੰਦੇ ਹੈਗੇ ਨੇ ਕਿ ਜਿਹੜਾ ਘੱਟੋ ਘੱਟ ਜਿਹੜਾ ਵੀ ਕੋਈ ਇੰਪਲਾਈਜ਼ ਆ, ਉਹਨੂੰ ਛੇ ਜਿਹੜੇ ਮਹੀਨੇ ਰੈਗੂਲਰ ਉਹਦੀ ਜਿਹੜੀ ਆ ਕੰਟਰੀਬਿਊਸ਼ਨ ਜਿਹੜੀ ਆ, ਉਹਦਾ ਹਿੱਸਾ ਜਿਹੜਾ ਬਣਦਾ ਤਨਖਾਹ, ਉਹ ਜਮ੍ਹਾਂ ਹੋਣਾ ਚਾਹੀਦਾ ਇਸ ਮਸਲੇ 'ਤੇ ਇਹ। ਔਰ ਫਿਰ ਸੌ ਪਰਸੈਂਟ ਜਿਹੜੇ ਅੰਗਹੀਨ ਡਿਸੇਬਲ ਹੋਣ ਤੇ ਉਹਨੂੰ ਚੌਦਾਂ ਹਜ਼ਾਰ ਰੁਪਈਆ ਪੈਨਸ਼ਨ ਮਿਲਦੀ ਹੈਗੀ ਆ, ਲੇਕਿਨ ਹਾਲੇ ਤੱਕ ਉਹਨੂੰ ਪੈਨਸ਼ਨ ਨਹੀਂ ਮਿਲੀ ਹੈਗੀ। ਇਸ ਮਸਲੇ ਦੇ ਵਿੱਚ ਪੱਤਰਕਾਰ ਜਸਬੀਰ ਮੱਲੀ ਹੋਣੀ E S I E C ਦੇ ਡਾਇਰੈਕਟਰ ਪੰਕਜ ਵੋਰਾ ਦੇ ਨਾਲ ਵੀ ਗੱਲਬਾਤ ਕਰਦੇ ਨੇ। ਪੰਕਜ ਵੋਰਾ ਹੋਣੀ ਦੱਸਦੇ ਨੇ ਕਿ ਉਹਨਾਂ ਨੇ ਜਿਹੜੇ ਨੇ ਡਾਕੂਮੈਂਟ ਸਾਰੇ ਕੰਪਲੀਟ ਕਰਨ ਵਾਸਤੇ ਹੇਠਾਂ ਕੇਸ ਦਿੱਤਾ ਆ ਕਿ ਸਤਨਾਮ ਸਿੰਘ ਦੇ ਮਸਲੇ ਦੀ ਜਿਹੜੀ ਪੈਨਸ਼ਨ ਜਿਹੜੀ ਆ ਕਲੀਅਰ ਕੀਤੀ ਜਾਵੇ। ਉਹਨੇ ਵੀ ਕਿਹਾ ਕਿ ਹੇਠਲੀ ਟੀਮ ਨੂੰ ਇਨਫੋਰਮ ਕੀਤਾ ਜਾ ਚੁੱਕਾ ਵਾ ਔਰ ਕੁਝ ਜਿਹੜਾ ਹਿੱਸਾ ਵਾ ਉਹ ਜਿਹੜਾ ਸਤਨਾਮ ਸਿੰਘ ਨੂੰ ਦਿੱਤਾ ਵੀ ਜਾ ਚੁੱਕਾ, ਲੇਕਿਨ ਜਿੱਥੋਂ ਤੱਕ ਸਵਾਲ ਆ ਪੈਨਸ਼ਨ, ਉਹ ਕਹਿ ਰਹੇ ਕਿ ਅਗਲੇ ਕੁਝ ਦਿਨਾਂ ਤੱਕ ਉਹਦੀ ਪੈਨਸ਼ਨ ਲੱਗ ਜਾਊਗੀ। ਉਧਰ Punjab State Power Corporation Limited Union ਦੇ ਪ੍ਰੈਜ਼ੀਡੈਂਟ ਲੱਖਾ ਸਿੰਘ ਹੋਣੀ ਕੀ ਕਹਿੰਦੇ? ਲੱਖਾ ਸਿੰਘ ਹੋਣੀ ਕਹਿੰਦੇ ਕਿ ਉਹਨਾਂ ਨੇ ਬਹੁਤ ਹੀ ਨਿੰਦਾ ਵਾਲੀ ਗੱਲ ਆ ਕਿ ਹਾਲੇ ਤੱਕ ਸਤਨਾਮ ਸਿੰਘ ਦੀ ਜਿਹੜੀ ਆ ਪੈਨਸ਼ਨ ਨਹੀਂ ਲੱਗੀ। ਉਹਨਾਂ ਕਿਹਾ ਕਿ ਇਹ ਰਵੱਈਆ ਸਰਕਾਰ ਦੇ ਅਧਿਕਾਰੀਆਂ ਦਾ ਕਿ ਕਿਵੇਂ ਇੱਕ ਅੰਗਹੀਨ ਮੁਲਾਜ਼ਮ ਨਾਲ ਹੀ ਕਿਹੋ ਜਿਹਾ ਵਿਹਾਰ ਕੀਤਾ ਜਾ ਰਿਹਾ ਹੈਗਾ। ਉਹਨਾਂ ਕਿਹਾ ਕਿ ਉਹ ਨਿੰਦਾ ਕਰਦੇ ਨੇ ਔਰ ਖੁਦ ਸਰਕਾਰ ਅੱਗੇ ਮੰਗ ਰੱਖਦੇ ਨੇ ਕਿ ਸਤਨਾਮ ਸਿੰਘ ਹੋਣਾ ਦੀ ਪੈਨਸ਼ਨ ਜਲਦੀ ਤੋਂ ਜਲਦੀ ਲਗਾਈ ਜਾਵੇ। ਲੱਖਾ ਸਿੰਘ ਹੁਣ ਇਹ ਵੀ ਦੱਸਦੇ ਹੈਗੇ ਨੇ ਕਿ ਅਸਲ ਦੇ ਵਿੱਚ ਇਹ ਜਿਹੜੇ ਲਾਈਨਮੈਨ ਆ, ਇਹ ਕੰਟਰੈਕਟਰ ਦੇ ਜ਼ਰੀਏ ਰੱਖੇ ਜਾ ਰਹੇ ਨੇ, ਜਿਨ੍ਹਾਂ ਨੂੰ ਕੋਈ ਤਜਰਬਾ ਨਹੀਂ ਹੁੰਦਾ। ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਜਿਹੜੇ ਤਜਰਬੇਕਾਰ ਰਿਕਰੂਟਮੈਂਟ ਆ, ਉਹੀ ਕਰਨੀ ਚਾਹੀਦੀ ਆ। ਜਿਹੜੇ ਠੇਕੇਦਾਰ ਦੇ ਜ਼ਰੀਏ ਭਰਤੀ ਕੀਤੇ ਜਾਂਦੇ ਨੇ, ਅਕਸਰ ਉਹਨਾਂ ਦਾ ਨੁਕਸਾਨ ਹੋ ਜਾਂਦਾ। ਉਹ ਦੱਸਦੇ ਨੇ ਕਿ ਜੀਰਕਪੁਰ ਦੇ ਵਿੱਚ ਹੀ ਇਸ ਤਰ੍ਹਾਂ ਹੀ ਇੱਕ ਆਰਜੀ ਤੌਰ ਜਿਹੜਾ ਕੰਟਰੈਕਟਰ ਦੇ ਜ਼ਰੀਏ ਇੱਕ ਲਾਈਨਮੈਨ ਰੱਖਿਆ ਗਿਆ ਸੀ, ਉਹਦੇ ਵੀ ਕਰੰਟ ਲੱਗਣ ਦੇ ਨਾਲ ਮੌਤ ਹੋ ਗਈ ਸੀ। ਸਵਾਲ ਠੀਕ ਹੈ ਕਿ ਚਾਹੇ ਉਹ ਕੱਚਾ ਸੀ, ਚਾਹੇ ਪੱਕਾ ਸੀ, ਚਾਹੇ ਠੇਕੇਦਾਰ ਦੇ ਜ਼ਰੀਏ ਰੱਖਿਆ ਗਿਆ ਸੀ ਸਤਨਾਮ ਸਿੰਘ, ਪਰ ਜਿੰਨਾ ਵੀ ਉਹਦੀ ਤਨਖਾਹ ਮਿਲਦੀ ਰਹੀ, ਉਹਨੇ ਆਪਣਾ ਹਿੱਸਾ ਕੰਟਰੀਬਿਊਸ਼ਨ ਪਾਇਆ, ਜਿਸ ਕਰਕੇ ਉਹਦੀ ਪੈਨਸ਼ਨ ਕੋਈ ਰੋਕ ਨਹੀਂ ਸਕਦਾ। ਲੇਕਿਨ ਅਫਸਰਾਂ ਦਾ ਜਿਹੜਾ ਰਵੱਈਆ, ਅਫਸਰਾਂ ਦਾ ਜਿਹੜਾ ਵਿਹਾਰ ਆ, ਉਹ ਬਹੁਤ ਹੀ ਨਿੰਦਣਯੋਗ ਆ। ਉਮੀਦ ਕਰਦੇ ਹਾਂ ਕਿ ਇਸ ਖਬਰ ਤੋਂ ਬਾਅਦ ਸੰਬੰਧਿਤ ਜਿਹੜਾ ਮਹਿਕਮਾ, ਚਾਹੇ Punjab State Power Corporation Limited ਦੇ ਲੋਕ ਹੋਣ ਜਾਂ ਈ ਐਸ ਆਈ ਸੀ ਦੇ ਲੋਕ ਹੋਣ, ਉਹਨਾਂ ਨੂੰ ਥੋੜ੍ਹੀ ਜਿਹੀ ਸ਼ਰਮ ਆਉਣੀ ਚਾਹੀਦੀ ਹੈ ਕਿ ਅਜਿਹੇ ਕੇਸਾਂ ਦੇ ਵਿੱਚ ਸਤਨਾਮ ਸਿੰਘ ਜਿਹੜਾ ਮੁਲਾਜ਼ਮ ਸੀ, ਉਹਨਾਂ ਦੇ ਕੇਸ ਜਿਹੜੇ ਨੇ ਉਹ ਸਰਕਾਰ ਨੂੰ ਜਾਂ ਮਹਿਕਮੇ ਦੇ ਅਧਿਕਾਰੀਆਂ ਨੂੰ ਜਲਦ ਤੋਂ ਜਲਦ ਕਲੀਅਰ ਕਰਕੇ ਅਜਿਹੇ ਲੋਕਾਂ ਦੀ ਪੈਨਸ਼ਨ ਲਾਉਣੀ ਚਾਹੀਦੀ ਹੈ, ਕਿਉਂਕਿ ਪੈਨਸ਼ਨ ਇੱਕ ਮੁਲਾਜ਼ਮ ਦਾ ਜਿਹੜਾ ਵਾ ਹੱਕ ਬਣਦਾ ਹੈਗਾ ਔਰ ਸਤਨਾਮ ਸਿੰਘ ਦਾ ਵੀ ਹੱਕ ਆ। ਪੈਨਸ਼ਨ ਕਿਸੇ ਮਹਿਕਮੇ ਨੇ ਜਾਂ ਮਹਿਕਮੇ ਦੇ ਕਿਸੇ ਵੱਡੇ ਅਧਿਕਾਰੀ ਨੇ ਆਪਣੀ ਜੇਬ ਚੋਂ ਨਹੀਂ ਦੇਣੀ, ਉਹਨੇ ਖੁਦ ਇੱਕ ਕੰਟਰੀਬਿਊਸ਼ਨ ਦੇ ਤਹਿਤ ਈ ਐਸ ਆਈ ਨੇ ਪੈਨਸ਼ਨ ਦੇਣੀ ਹੈਗੀ ਹੈ, ਤੇ ਫਿਰ ਉਸ ਤੇ ਰੌਲਾ ਕਿਸ ਚੀਜ਼ ਦਾ ਜਦੋਂ ਸੌ ਫੀਸਦੀ ਅੰਗਹੀਨ ਹੋ ਚੁੱਕਾ। ਇਹ ਵੱਡੇ ਅਫਸਰਾਂ ਦੀ ਜਾਂ ਬਾਬੂ ਕਲਰਕ, ਇਹ ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਕਿ ਇਹੋ ਜਿਹੇ ਲੋਕਾਂ ਤੇ ਤਰਸ ਖਾ ਕੇ ਜਿਹੜੇ ਆ ਉਹ ਪੈਨਸ਼ਨ, ਜਦ ਕਾਗਜ਼ ਪੂਰੇ ਨੇ ਤੇ ਪੈਨਸ਼ਨ ਲਾਉਣ ਦੇ ਵਿੱਚ ਰੇੜਕਾ ਕੀ ਆ। ਦਸ ਮਹੀਨੇ ਹੋ ਚੁੱਕੇ ਨੇ ਔਰ ਸਤਨਾਮ ਸਿੰਘ ਪੈਨਸ਼ਨ ਵਾਸਤੇ ਦਫ਼ਤਰਾਂ ਦੇ ਅਫਸਰਾਂ ਦੇ ਹਾੜੇ ਤੇ ਤਰਲੇ ਕੱਢ ਰਿਹਾ ਹੈਗਾ। ਇਹ ਸਾਡੇ ਸਿਸਟਮ ਵਾਸਤੇ ਬਹੁਤ ਵੱਡੀ ਲਾਹਨਤ ਆ, ਚਪੇੜ ਆ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।